ਆਮਲੇਟ ਤਾਂ ਸਾਰਿਆਂ ਨੇ ਖਾਧੇ ਹੋਣੇ ਆ ਤੇ ਆਮਲੇਟ ਖਾਣ ਵਾਲਿਆਂ ਦਾ welcome. ਇੰਜ ਇਹ ਵੀ ਆਮਲੇਟ ਸਾਰੇ ਖਾਂਦੇ ਨੇ, ਪਰ ਜੇ ਬਿਨਾਂ ਅੰਡਿਆਂ ਦਾ ਕੋਈ ਆਮਲੇਟ ਖਾਣਾ ਚਾਹੇ ਤੇ ਅੱਜ ਇਸ ਵੀਡੀਓ ਨੂੰ ਵੇਖੋ ਤੇ ਖੁਸ਼ ਹੋ ਜਾਓਗੇ ਵੀ ਆਂਡੇ ਵਿਦਆਊਟ ਐਗ ਤੇ ਇੰਨਾ ਸਵਾਦ ਤੇ ਇੰਨਾ ਮਜ਼ੇਦਾਰ ਬਣਨ ਵਾਲਾ ਹੈ। ਮੇਰੇ ਨਾਲ ਆਓ ਜੀ। ਠੀਕ ਹੈ ਜੀ, ਹੁਣ ਬਿਨਾਂ ਆਂਡੇ ਦੇ ਖਾਣਾ ਜੇ, ਪ੍ਰੋਟੀਨ ਤਾਂ ਚਾਹੀਦੀ ਹੈ। ਪ੍ਰੋਟੀਨ ਵਾਸਤੇ ਅਸੀਂ ਲੈ ਲਿਆ ਇਹ 4-5 ਚਮਚ ਅਸੀਂ ਵੇਸਣ ਦੇ ਪਾ ਲਏ ਨੇ। ਇਹ ਗੁਸਤਾਖੀ ਹੈ, ਥੋੜ੍ਹਾ ਜਿਹਾ ਮੈਦਾ ਪਾਉਣਾ ਪੈਂਦਾ ਇਹਦੇ ਵਿੱਚ, ਤੇ ਇਹ ਗੁਸਤਾਖੀ ਅਸੀਂ ਕਰ ਲਈ ਹੈ। ਤੇ ਫਿਰ ਅਸੀਂ ਇੱਥੇ ਵੇਸਣ ਮੈਨੂੰ ਲੱਗਾ ਘੱਟ ਏ, ਦੋ ਪੂੜੇ ਚਾਹੀਦੇ ਨੇ। ਤੇ ਇਹਦੇ ਵਿੱਚ ਪਤਾ ਕੀ ਪੈਂਦਾ? ਇਹਦੇ 'ਚ ਪੈਂਦਾ ਬੇਕਿੰਗ ਪਾਊਡਰ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ, ਜ਼ਿਆਦਾ ਕੋਈ ਚੀਜ਼ ਨਹੀਂ ਜੇ ਪਾਣੀ। ਤੇ ਇਹਨੂੰ ਰਲਾ ਲਓ, ਵਧੀਆ ਹਲਕਾ ਕਰ ਲੈਣਾ ਹੈ ਅਸੀਂ। ਜਿਵੇਂ ਅਸੀਂ ਉਹ ਬਣਾਉਂਦੇ ਹਾਂ ਨਾ ਆਪਣੇ ਕੇਕ ਸ਼ੇਕ ਪੇਸਟਰੀਆਂ ਤੇ ਹਲਕਾ ਕਰ ਲੈਂਦੇ ਹਾਂ, ਇਹਨੂੰ ਵੀ ਹਲਕਾ ਕਰ। ਮਾਮੂਲੀ ਜਿਹੀ ਹਲਦੀ ਰੰਗ ਬਦਲਣ ਨੂੰ, ਤੇ ਸਵਾਦ ਅਨੁਸਾਰ ਤੁਹਾਡੇ, ਕਹਿੰਦੇ ਨੇ ਆਕੜ ਜਿਹੜੀ ਹੈ ਔਕਾਤ ਅਨੁਸਾਰ ਤੇ ਨਮਕ ਜਿਹੜਾ ਹੈ ਉਹ ਸਵਾਦ ਅਨੁਸਾਰ, ਠੀਕ ਹੈ ਨਾ, ਗੱਲ ਬਣੀ ਹੋਈ ਹੈ। ਇਹਦੇ ਵਿੱਚ ਨਾ ਆਹ ਬੜੀਆਂ ਜ਼ਰੂਰੀ ਜੇ, ਚਿੱਲੀ ਫਲੇਕਸ ਬੜੀਆਂ ਅੱਛੀਆਂ ਲੱਗਦੀਆਂ ਇਹਦੇ 'ਚ। ਲਓ ਜੀ, ਫੇਰ ਹੁਣ ਅਸੀਂ ਇਹ ਪਾਤਾ ਤੇ ਇਹਨੂੰ ਫਿਰ ਰਲਾ ਲਓ। ਫਿਰ ਰਲਾ ਕੇ ਤੇ ਫਿਰ ਪਾ ਲਓ ਥੋੜ੍ਹੇ ਜਿਹੇ, ਬਲਜੀਤ, ਥੋੜ੍ਹੀ ਜਿਹੀ ਆਵਾਜ਼ ਆ ਰਹੀ ਏ, ਚੇਪੀ ਲਾ ਲਓ। ਤੇ ਇਹ ਜੇ ਪਿਆਜ਼ ਪਾ ਲਿਆ ਤੇ ਇਹ ਪਾ ਲਿਆ ਧਨੀਆ ਤੇ ਆਹ ਪਾ ਲਈਆਂ ਮਿਰਚਾਂ ਹਰੀਆਂ ਤੇ ਸ਼ਿਮਲਾ ਮਿਰਚ, ਇਹ ਮੈਂ ਇਕੱਠੀਆਂ ਕੱਟ ਛੱਡੀਆਂ, ਮੈਂ ਕਿਹਾ ਸਵਾਦ ਲੱਗਦੀਆਂ ਬੜੀਆਂ, ਇਹ ਵੀ ਪਾ ਲਈਆਂ। ਠੀਕ ਹੈ, ਹੁਣ ਇਹਨੂੰ ਅਸੀਂ ਪਾਣੀ ਪਾ ਕੇ ਰਲਾ ਲੈਣਾ। ਗੱਲ ਦਾ ਧਿਆਨ ਰੱਖੋ ਵੀ ਜਦੋਂ ਅਸੀਂ ਚਿੱਲਾ ਬਣਾਉਂਦੇ ਹਾਂ ਜਾਂ ਵੇਸਣ ਦਾ ਪੂੜਾ ਬਣਾਉਂਦੇ ਹਾਂ ਤਾਂ ਆਪਾਂ ਇਹਨੂੰ ਨਾ ਥੋੜ੍ਹਾ ਜਿਹਾ ਸਖਤ ਰੱਖਦੇ ਹਾਂ, ਪਰ ਜਦੋਂ ਅਸੀਂ ਇਹ ਬਣਾਉਣਾ ਹੈ ਤਾਂ ਇਹਨੂੰ ਥੋੜ੍ਹਾ ਜਿਹਾ ਸਾਨੂੰ ਪਤਲਾ ਰੱਖਣਾ ਪਏਗਾ। ਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਇਹ ਕਿੱਡਾ ਸੋਹਣਾ ਲੱਗੇਗਾ ਜਦੋਂ ਬਣੇਗਾ ਸਾਡਾ ਇਹ। ਜੇਕਰ ਇਹਨੂੰ ਬਹੁਤ ਪਤਲਾ ਕਰ ਲਓ ਤਾਂ ਫਿਰ ਇਹ ਬਣ ਜਾਂਦਾ ਜੇ ਡੋਸਾ, ਲੇਕਿਨ ਜਦੋਂ ਅਸੀਂ ਇਹੋ ਜਿਹਾ ਅਸੀਂ ਕਰਦੇ ਹਾਂ ਢਿੱਲਾ ਜਿਹਾ, ਤੇ ਫਿਰ ਇਹਦਾ ਬਣਾਵਾਂਗੇ ਅਸੀਂ ਆਮਲੇਟ।
ਜਿਹੜਾ ਪੈਨ ਹੈ ਨਾ, ਇਹਨੂੰ ਅੱਛੀ ਤਰ੍ਹਾਂ ਦੇ ਨਾਲ ਗਰੀਸਿੰਗ ਕਰ ਲਓ, ਠੀਕ ਹੈ। ਜਦ ਤੱਕ ਗਰੀਸਿੰਗ ਨਹੀਂ ਕਰੋਗੇ ਨਾ, ਤਦ ਤੱਕ ਇਹ, ਵੈਸੇ ਨਾਨ ਸਟਿਕ ਹੈ, ਚੰਬੜਦਾ ਨਹੀਂ ਹੈਗਾ, ਇਹ ਸਿਆਣਾ ਹੈ, ਪਰ ਫਿਰ ਵੀ ਇਹਦੀ ਸਿਆਣਪ ਉਦੋਂ ਘਟ ਜਾਏਗੀ ਜਦੋਂ ਆਪਾਂ ਪਾਵਾਂਗੇ ਤੇ ਚੰਬੜ ਜਾਏ। ਆਪਾਂ ਨੂੰ ਕੀ ਲੋੜ ਪਈ ਹੈ ਵੀ ਇਹ ਵਿਚਾਰੇ ਦੀ ਇਮਤਿਹਾਨ ਲਈਏ ਇਹਨੂੰ ਜੀ। ਇਹ ਦੇਖੋ, ਇਹ ਝੱਗ ਝੱਗ ਬਣਦੀ ਪਈ ਹੈ ਨਾ, ਇਹ ਹੀ ਸਾਡਾ ਆਮਲੇਟ ਵਧੀਆ ਵਾਲਾ ਬਣੇਗਾ ਇਹਦੇ ਨਾਲ। ਤੇ ਮੈਂ ਤੁਹਾਨੂੰ ਦਿਖਾਨੀ ਆ ਵੀ ਮੈਂ ਹੋਰ ਕੀ ਕਰ ਲੈਣਾ ਵੇ। ਹੋਰ ਮੈਂ ਬੜਾ ਕੁਝ ਕਰ ਲੈਣਾ ਵੇ। ਦੇਖੋ ਜਰਾ, ਇਹਨੂੰ ਅਸੀਂ ਐਦਾਂ ਬਿਨਾਂ ਹੀ ਕਿਸੇ ਚੀਜ਼ ਦੇ ਫੈਲਾ ਲਾਂਗੇ ਐਦਾਂ। ਇਹ ਕਿਉਂ ਆਹਿਸਤਾ ਕੀਤਾ ਹੋਇਆ ਜੇ ਭਾਈ? ਇਹ ਪੂਰਾ ਤਵਾ ਸਾਡਾ ਗਰਮ ਨਹੀਂ ਸੀ ਹੋਇਆ ਤੇ ਪਾਤਾ, ਕੋਈ ਗੱਲ ਨਹੀਂ, ਤਾਂ ਕੀ ਹੈ। ਇਹ ਦੇਖੋ, ਇਹ ਸਾਡਾ ਫੈਲ ਗਿਆ ਤੇ ਅਸੀਂ ਇਹਨੂੰ ਹੁਣ ਇਹਦੇ ਉੱਤੇ ਮੈਂ ਪਾਣੇ ਨੇ, ਤੁਸੀਂ ਪਾਓ ਤੇ ਭਾਵੇਂ ਨਾ ਪਾਓ, ਮੈਂ ਪਾਨੀ ਆ ਥੋੜ੍ਹੇ ਜਿਹੇ ਟਮਾਟਰ। ਇਹ ਮੈਨੂੰ ਬੜੇ ਸਵਾਦ ਲੱਗਦੇ ਨੇ, ਪਰ ਜਿਹਨੂੰ ਨਾ ਲੱਗਣ ਉਹ ਨਾ ਪਾਵੇ। ਤੇ ਇਹਨੂੰ ਅਸੀਂ ਪੱਕਣ ਦਿਆਂਗੇ। ਲੱਗ ਰਿਹਾ ਨਾ ਆਮਲੇਟ? ਦੇਖੋ, ਲੱਗਦਾ ਵੀ ਪਿਆ ਜੇ ਤੇ ਖਾਣ ਨੂੰ ਵੀ ਬੜਾ ਸਵਾਦ ਹੋਣਾ ਜੇ। ਤੇ ਦੇਖ ਲਓ ਤੁਸੀਂ, ਬਬਲਸ ਜਿਹੜੇ ਆ ਉਹ ਕਿਵੇਂ ਆਮਲੇਟ ਵਾਂਗ ਹੀ ਉੱਪਰ ਉੱਪਰ ਨੂੰ ਆਏ ਆ। ਉਹਦੇ ਵਾਈਟ ਪੋਰਸ਼ਨਸ ਦੇ ਆਉਂਦੇ ਹੁੰਦੇ ਆ ਨਾ, ਉਹ ਆ ਰਹੇ ਨੇ। ਜੋ ਸਾਨੂੰ ਚਾਹੀਦਾ ਉਹ ਬਣ ਰਿਹਾ ਵੇ ਫਟਾਫਟ ਕਰਕੇ ਨਾ ਹਿਲਾਈ ਜੁਲਾਈ ਜਾਵੋ ਤਾਂ ਕਿ ਸਾਰੇ ਪਾਸੇ ਵਧੀਆ ਪੱਕ ਜਾਏ। ਤਾਂ ਹੀ ਮੈਂ ਪੈਨ ਵਿੱਚ ਰੱਖਿਆ ਜੇ, ਤਵੇ ਤੇ ਵੀ ਬਣ ਸਕਦਾ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਤਵੇ ਤੇ ਨਹੀਂ ਬਣ ਸਕਦਾ। ਤਵਾ ਕਿਹੜਾ ਕਹਿੰਦਾ ਵੀ ਮੇਰੇ ਤੇ ਨਾ ਬਣਾਓ, ਪਰ ਗੱਲ ਇਹ ਵੇ ਵੀ ਇਹਦੇ ਵਿੱਚ ਜ਼ਿਆਦਾ ਵਧੀਆ ਬਣਦਾ। ਹੁਣ ਤੁਹਾਨੂੰ ਦੂਜੇ ਪਾਸੇ ਉਲਟਾ ਕੇ ਜਿਹੜਾ ਉਹ ਦਿਖਾਨੀ ਆ। ਦੇਖੋ, ਇਹ ਬਣਿਆ ਨਾ ਆਮਲੇਟ। ਥੋੜ੍ਹਾ ਜਿਹਾ ਹੋਰ ਪਕਾ ਲਾਂਗੇ। ਜਦੋਂ ਮੈਂ ਕਿਹਾ ਸੀ ਨਾ, ਉਹ ਤਾਂ ਤਪਿਆ ਨਹੀਂ ਸੀ। ਹੁਣ ਉਧਰੋਂ ਪੱਕ ਲੈਣ ਦਿਓ, ਇੱਧਰ ਫਿਰ ਪਕਾ ਲਾਂਗੇ। ਇਹ ਦੇਖੋ ਜੀ, ਇਸ ਪਾਸੇ ਵੀ ਪਕਾਇਆ ਥੋੜ੍ਹਾ ਜਿਹਾ ਤੇ ਮੈਂ ਦੁਬਾਰਾ ਪਰਤਾ ਦਿੱਤਾ ਹੈ ਵੀ ਦੂਜੇ ਪਾਸੇ ਚੰਗੀ ਤਰ੍ਹਾਂ ਨਾਲ ਰੜ ਜਾਏ, ਪੱਕ ਜਾਏ, ਕਿਉਂਕਿ ਇਹ ਵੇਸਣ ਹੈ, ਕੱਚਾ ਨਹੀਂ ਖਾਣਾ। ਵੈਸੇ ਆਂਡਾ ਵੀ ਜ਼ਿਆਦਾ ਕੱਚਾ ਨਹੀਂ ਖਾਣਾ ਚਾਹੀਦਾ, ਪਰ ਆਂਡੇ ਨੂੰ ਬਹੁਤ ਜ਼ਿਆਦਾ ਪੱਕ ਜਾਏ ਨਾ ਤੇ ਉਹ ਸਵਾਦ ਨਹੀਂ ਲੱਗਦਾ। ਪਰ ਇਹ ਜਿਹੜਾ ਹੈ, ਇਹ ਬਹੁਤ ਜ਼ਿਆਦਾ ਵੀ ਪੱਕ ਜਾਵੇ ਤਾਂ ਸਵਾਦ ਲੱਗਦਾ ਹੈ। ਇਹ ਹੋ ਗਿਆ ਸਾਡਾ ਆਮਲੇਟ ਤਿਆਰ। ਆਮਲੇਟ ਹੋਵੇ ਤੇ ਫਿਰ ਬ੍ਰੈਡ ਨਾ ਹੋਵੇ, ਇਹ ਚੰਗਾ ਨਹੀਂ ਲੱਗਦਾ। ਆਪਾਂ ਆਮਲੇਟ ਖਾਂਦੇ ਹਾਂ ਬ੍ਰੈਡ ਦੇ ਨਾਲ। ਲਓ ਜੀ, ਮੇਰਾ ਆਮਲੇਟ ਬਣ ਕੇ ਤਿਆਰ ਹੋ ਗਿਆ। ਕੌਣ ਕਹਿੰਦਾ ਵੀ ਇਹ ਆਂਡਿਆਂ ਤੋਂ ਬਿਨਾਂ ਆਮਲੇਟ ਨਹੀਂ ਬਣ ਸਕਦਾ? ਹੁਣ ਮੈਂ ਤਾਂ ਖਾਣਾ ਬ੍ਰੈਡ ਨਾਲ। ਓਏ ਹੋਏ, ਬਿਲਕੁਲ ਆਮਲੇਟ ਵਰਗਾ ਨਰਮ ਵੀ ਜੇ, ਕਿਉਂਕਿ ਅਸੀਂ ਬੇਕਿੰਗ ਪਾਇਆ ਨਾ ਤੇ ਨਰਮ ਵੀ ਹੋ ਗਿਆ ਵੇ। ਠੀਕ ਹੈ, ਇਹਨੂੰ ਕਰੋ ਅੱਧਾ ਤੇ ਇਹਦੇ ਵਿੱਚ ਲਗਾਓ ਤੇ ਐਦਾਂ ਮੈਂ ਤੇ ਇੱਕ ਵਿੱਚ ਲਗਾ ਕੇ, ਮੈਂ ਬ੍ਰੈਡ ਘੱਟ ਖਾਣੀ ਹੈ ਤੇ ਮੈਂ ਆਮਲੇਟ ਜਿਹੜਾ ਉਹ ਜ਼ਿਆਦਾ ਖਾਣਾ ਹੈ।
ਕਿਆ ਬਾਤ ਹੈ! ਅੱਜ ਅੰਕਲ ਜਿਹੜੇ ਆ ਨਾ, ਉਹ ਆਪਣੀ ਡੈਂਟਿੰਗ ਪੇਂਟਿੰਗ ਕਰਾ ਰਹੇ ਨੇ, ਬਾਹਰ ਧੁੱਪੇ ਬੈਠ ਕੇ ਬਾਲ ਬੂਲ ਕਟਾ ਰਹੇ ਨੇ। ਇਸ ਕਰਕੇ ਅੱਜ ਨਾਸ਼ਤਾ ਮੈਂ ਇਕੱਲੀ ਕਰ ਰਹੀ ਹਾਂ, ਪਰ ਮੈਨੂੰ ਨਾਸ਼ਤੇ ਦਾ ਭੋਰਾ ਸਵਾਦ ਨਹੀਂ ਆਉਂਦਾ ਜੇ ਮੈਨੂੰ ਚਾਹ ਨਾ ਮਿਲੇ। ਚਾਹ ਮੇਰੀ ਚ ਕਿੰਨੀ ਦੇਰ?
ਹਾਂਜੀ ਆਂਟੀ, ਇਹ ਕੀ ਖਾ ਰਹੇ ਹੋ? ਇਹ ਆਮਲੇਟ ਹੈ?
ਇਹ ਆਮਲੇਟ ਹੈ।
ਅੱਛਾ।
ਪਰ ਬਿਨਾਂ ਅੰਡਿਆਂ ਦੇ। ਖਾਧਾ ਕਦੀ?
ਨਹੀਂ।
ਨਹੀਂ?
ਬਿਨਾਂ ਅੰਡਿਆਂ ਤੋਂ ਕਦੇ ਨਹੀਂ ਖਾਧਾ।
ਫਿਰ ਤੂੰ ਖਾ ਕੇ ਦੇਖ, ਆਮਲੇਟ ਬਿਨਾਂ ਅੰਡਿਆਂ ਦੇ ਬਣਾਇਆ।
ਅੱਛਾ, ਬਿਨਾਂ ਅੰਡਿਆਂ ਦੇ ਵੀ ਆਮਲੇਟ ਬਣ ਜਾਂਦਾ?
ਹਾਂਜੀ।
ਇਹ ਤਾਂ ਪਤਾ ਹੀ ਪਹਿਲੀ ਵਾਰੀ ਲੱਗਿਆ ਵੀ ਬਿਨਾਂ ਅੰਡਿਆਂ ਦੇ ਵੀ
ਇਹ ਆਂਟੀ ਹੈ, can do anything, right?
ਸਹੀ ਗੱਲ ਹੈ ਜੀ।
ਬ੍ਰੈਡ ਲੈਣੀ?
ਬਹੁਤ ਟੇਸਟੀ ਆਂਟੀ, ਬਹੁਤ।
<laughs> ਜਿਹੜੇ ਵਿਚਾਰੇ ਲੋਕੀ ਐਗਲੈਸ ਰਹਿੰਦੇ ਨੇ, ਐਗ ਨਹੀਂ ਖਾਂਦੇ, ਉਹਨਾਂ ਵਾਸਤੇ ਅੱਜ ਮੈਂ ਇਹ ਬਣਾਇਆ। ਇਹ ਵੇਸਣ ਦਾ ਬਣਦਾ ਤੇ ਇਹਨੂੰ ਬਸ ਬਣਾਉਣ ਦਾ ਥੋੜਾ ਜਿਹਾ ਤਰੀਕਾ ਚਾਹੀਦਾ ਤੇ ਬਹੁਤ ਵਧੀਆ ਬਣ ਜਾਂਦਾ।
ਨਹੀਂ, ਬਹੁਤ ਟੇਸਟੀ ਬਣੀ।
ਵਿਆਹ ਕੀਤਾ ਨਾ ਤੇ ਉਹ ਜਨਾਨੀ ਨੂੰ ਵੀ ਆਖੀਂ ਕਿ ਬਣਾ।
ਆਂਟੀ, ਤੁਹਾਡੇ ਕੋਲੋਂ ਟ੍ਰੇਨਿੰਗ ਦਵਾ ਦਾਂਗਾ ਉਹਨੂੰ।
ਬਿਲਕੁਲ, ਮੇਰੇ ਕੋਲ ਬੜਿਆਂ ਨੇ ਟ੍ਰੇਨਿੰਗ ਲਈ ਹੈ। ਤੇਰੀ ਘਰ ਵਾਲੀ ਨੂੰ ਵੀ ਦੇ ਦਾਂਗੇ, ਗੱਲ ਕਿਹੜੀ। ਵਾਹ, ਚਾਹ ਆ ਗਈ। ਚਾਹ ਦੇ ਨਾਲ ਇੰਨਾ ਸਵਾਦ ਆ ਰਿਹਾ ਹੈ ਔਰ ਆਮਲੇਟ ਕੋਈ ਵੇਖ ਕੇ ਇਹ ਨਹੀਂ ਕਹਿ ਸਕਦਾ ਵੀ ਇਹ ਆਮਲੇਟ ਨਹੀਂ ਹੈ।
ਬਿਲਕੁਲ, ਬਿਲਕੁਲ।
ਬਣਨ ਵਿੱਚ, ਖਾਣ ਵਿੱਚ ਵੈਰੀ ਗੁੱਡ ਵਨ। ਲੋਗੇ ਬ੍ਰੈਡ?
ਨਹੀਂ, ਨਹੀਂ aunty, thank you.
Okay, thank you so much. ਅੱਜ ਅੰਕਲ ਤੋਂ ਬਿਨਾਂ ਨਾਸ਼ਤਾ ਕੀਤਾ। ਬਾਈ ਚਾਂਸ ਗੁਰਪ੍ਰੀਤ ਆ ਗਿਆ, ਮੈਂ ਕਿਹਾ ਬਹਿ ਜਾ, ਤੇ ਕਹਿੰਦਾ, ਆਂਟੀ ਕੀ ਖਾ ਰਹੇ ਹੋ? ਤੇ ਮੈਂ ਖਾ ਰਹੀ ਹਾਂ eggless omelette. Thank you for watching. ਸ਼ੁਕਰੀਆ, ਮਿਹਰਬਾਨੀ।